ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਇੱਥੇ ਬਾਬਾ ਜੀ ਦੀ ਵੇਟ ਕਰ ਰਹੇ ਹਾਂ। ਬਾਬਾ ਜੀ ਸੰਤ ਰਣਜੀਤ ਸਿੰਘ ਢੰਡਰੀਆ ਵਾਲੇ ਜੀ ਇੱਥੇ ਪਹੁੰਚ ਰਹੇ ਆ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਉਹਨਾਂ ਦੇ। ਬਸ ਥੋੜ੍ਹੀ ਦੇਰ ਤੱਕ ਪਹੁੰਚਣਗੇ ਬਾਬਾ ਜੀ ਉਰੇ ਜੀ, ਤੇ ਫਿਰ ਆਪਾਂ ਉਹਨਾਂ ਦੇ ਵਿਚਾਰ ਸੁਣਾਂਗੇ ਤੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਦੀ ਵੇਟ ਕਰਦੇ ਪਏ ਹਾਂ ਜੀ। ਬਾਬਾ ਜੀ ਸੰਤ ਰਣਜੀਤ ਸਿੰਘ ਢੰਡਰੀਆ ਵਾਲੇ ਪਹੁੰਚ ਰਹੇ ਨੇ ਇੱਥੇ। ਆਹ ਸੰਗਤ ਆ ਜੀ, ਇੱਥੇ ਬਾਬਾ ਜੀ ਨੇ ਆਉਣਾ ਹੈ ਜੀ। ਬਸ ਥੋੜ੍ਹੀ ਦੇਰ ਤੱਕ ਆਉਣਗੇ ਜੀ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਬਾ ਜੀ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਹੁੰਚ ਚੁੱਕੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰ ਲਓ ਬਾਬਾ ਜੀ ਦੇ।
ਠੀਕ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕਾ
ਆਓ ਹੈਂ? ਮੈਚਿੰਗ ਹੋ ਗਈ।
ਨੇੜੇ ਨੇੜੇ ਹੀ ਹੈ ਕੰਮ, 2 ਦਿਨ ਲਗਾਤਾਰ।
ਕੀ ਹਾਲ ਹੈ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਇੱਧਰ ਜਗ੍ਹਾ ਦਿਓ ਥੋੜ੍ਹੀ ਥੋੜ੍ਹੀ, ਇੱਧਰੋਂ ਆਪਾਂ ਐਂਟਰੈਂਸ ਤੋਂ ਲੈ ਕੇ
ਕੀ ਹਾਲ ਹੈ? ਕਿਵੇਂ ਹੋ ਜੀ? ਐ ਹੋ? ਚਲੋ, ਕਿਵੇਂ ਹੋ? ਕੀ ਹਾਲ? ਕੀ ਹਾਲ ਹੈ? ਆਓ ਜੀ।
ਠੀਕ ਹੈ।